DESH SEWAK ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ JAGTAR SINGH JABBOWAL ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਗੱਲ ਕਰਾਂਗੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਨਗਰ ਦੇ ਉੱਪਰ ਵਸਿਆ ਹੋਇਆ ਜ਼ਿਲ੍ਹਾ NAWANSHAHR। NAWANSHAHR ਦੀ ਗੱਲ ਕਰਾਂਗੇ। NAWANSHAHR ਦੇ ਵਿੱਚ ਅੱਜ ਬਹੁਤ ਹੀ ਵੱਡਾ ਫਲੈਗ ਮਾਰਚ, ਜੇ ਇਲੈਕਸ਼ਨ ਦੀ ਗੱਲ ਕੀਤੀ ਜਾਵੇ, ਇਲੈਕਸ਼ਨ ਨੂੰ ਮੁੱਖ ਰੱਖਦਿਆਂ ਹੋ ਰਿਹਾ ਹੈਗਾ ਆ। ਵਿਸ਼ੇਸ਼ ਤੌਰ ਤੇ ਇੱਥੋਂ ਟੁਕੜੀਆਂ ਪੁਲਿਸ ਦੀਆਂ ਮੁਹੱਲੇ ਤੋਂ ਹੁੰਦੀਆਂ ਹੁੰਦੀਆਂ ਸ਼ਹਿਰਾਂ ਦੇ ਵਿੱਚ, ਸ਼ਹਿਰਾਂ ਤੋਂ ਹੁੰਦੀਆਂ ਹੁੰਦੀਆਂ ਹਰ ਕਸਬੇ, ਹਰ ਮੁਹੱਲੇ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਅੱਜ ਜਿਹੜਾ ਹੈਗਾ ਆ ਸ਼ਾਂਤੀਪੂਰਵਕ ਵੋਟਾਂ ਨੂੰ ਕਰਵਾਉਣ ਦੇ ਲਈ ਇਹ ਮੁਹਿੰਮ ਚਲਾਈ ਜਾ ਰਹੀ ਹੈ। NAWANSHAHR ਪਹੁੰਚ ਗਏ ਹਨ।
ਇਹ ਟਰੰਕ ਸਮਾਨ ਨਾ ਹੋਵੇ ਫਿਰ ਚਲਾਉਂਦਾ ਨਹੀਂ। ਐ ਕਹੋ ਵੀ।
NAWANSHAHR ਜੀ ਜ਼ਿਲ੍ਹੇ ਦੀ ਗੱਲ ਕਰਾਂਗੇ। ਡੀਸੀ ਸਾਹਿਬਾਨ ਵਿਸ਼ੇਸ਼ ਤੌਰ ਤੇ ਪਹੁੰਚ ਗਏ ਹਨ।
ਅੱਜ SBS Nagar police department ਤੇ ਪੂਰਾ ਪ੍ਰਸ਼ਾਸਨ ਇਕੱਠਾ ਫਲੈਗ ਮਾਰਚ ਕਰੂਗਾ। ਸ਼ਹਿਰ ਦੇ ਕਈ ਇਲਾਕਿਆਂ 'ਚ, ਮੁਹੱਲਿਆਂ 'ਚ ਜਿਹੜੀ ਫਲੈਗ ਮਾਰਚ ਹੁੰਦੀ ਹੈ, ਇਹਦੇ ਨਾਲ ਲੋਕਾਂ ਨੂੰ ਦੱਸਣ ਵਾਸਤੇ ਇਹ ਹੁੰਦੀ ਹੈ ਕਿ ਜੀ ਅਮਨ ਸ਼ਾਂਤੀ ਪੂਰੀ ਸ਼ਹਿਰ 'ਚ ਹੈਗੀ ਹੈ। ਪੁਲਿਸ ਫੋਰਸ, ਪ੍ਰਸ਼ਾਸਨ ਹਰ ਟਾਈਮ ਅਲਰਟ ਹੈਗਾ। ਕੋਈ ਵੀ ਅਨਟੂਵਰਡ ਇਨਸੀਡੈਂਟ ਬਰਦਾਸ਼ਤ ਨਹੀਂ ਕੀਤਾ ਜਾਊਗਾ ਪੂਰੇ ਇਲੈਕਸ਼ਨ ਦੇ ਪ੍ਰੋਸੈਸ ਦੇ ਵਿੱਚ। ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੈ, ਕੋਡ ਆਫ ਕੰਡਕਟ ਲੱਗ ਚੁੱਕਿਆ ਹੈ। ਕੋਈ ਵੀ ਉਲੰਘਣਾ ਜਿਹੜੀ ਕੋਈ ਵੀ ਵਿਅਕਤੀ ਕਰੂਗਾ, ਅਸੀਂ ਉਹਦੇ ਨਾਲ ਬਹੁਤ ਸਖਤੀ ਨਾਲ ਪੇਸ਼ ਆਵਾਂਗੇ। ਮੀਡੀਆ ਦੇ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਇਲੈਕਸ਼ਨਸ ਜਿਹੜੀਆਂ ਹੈਗੀਆਂ, ਇਹ ਸਾਡਾ ਬਹੁਤ ਮੁਸ਼ਕਲ ਅਸੀਂ ਡੈਮੋਕ੍ਰੇਸੀ ਪ੍ਰਾਪਤ ਕੀਤੀ ਹੈ ਐਂਡ ਇਲੈਕਸ਼ਨਸ ਰਾਹੀਂ ਅਸੀਂ VOTING ਕਰਨੀ ਹੈ। ਫੇਅਰ VOTING ਹੋਣੀ ਚਾਹੀਦੀ ਹੈ, free from any pressures, and ਅਸੀਂ ਇਹਨੂੰ ਇਨਸ਼ੋਰ ਟੂ the T ਕਰਾਂਗੇ। Thank you.
Right.
ਅੱਜ ਅਸੀਂ ਇੱਥੇ SBS ਨਗਰ ਦੇ ਵਿੱਚ ਫਲੈਗ ਮਾਰਚ ਕਰਵਾ ਰਹੇ ਹਾਂ। ਇਹਦੇ ਵਿੱਚ ਸਾਡੀ BSF ਦੀ ਟੁਕੜੀ ਸਾਡੇ ਨਾਲ ਹੈਗੀ ਹੈ ਤੇ ਪੰਜਾਬ ਪੁਲਿਸ ਦੇ ਵੀ ਸਾਡੇ ਨਾਲ 100 ਮੁਲਾਜ਼ਮ ਹੈਗੇ ਹੈ। ਇਸ ਦੇ ਨਾਲ ਨਾਲ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ ਨਾਕਾਬੰਦੀ ਵੀ ਕੀਤੀ ਹੋਈ ਹੈ। ਇਹ ਸਾਡੇ 8 ਵਜੇ ਦੇ ਵਿੱਚ ਤੱਕ ਸਾਰੀ ਨਾਕਾਬੰਦੀ ਰਹੇਗੀ। ਇਹਦੇ ਵਿੱਚ ਅਸੀਂ ਕੋਈ ਸ਼ੱਕੀ ਮੋਟਰਸਾਈਕਲ ਜਾਂ ਕੋਈ ਹੋਰ ਸ਼ੱਕੀ ਵਿਅਕਤੀ ਹੈ, ਉਹਨਾਂ ਸਾਰਿਆਂ ਦੀ ਚੈਕਿੰਗ ਕਰਾਂਗੇ। ਜਿੱਦਾਂ ਕਿ ਤੁਹਾਨੂੰ ਪਤਾ ਹੈ, ਇਲੈਕਸ਼ਨ ਕੋਡ ਲੱਗਿਆ ਹੋਇਆ ਹੈ। ਉਸ ਤੋਂ ਬਾਅਦ ਇਹ ਜਿਹੜਾ ਸਾਡਾ ਕਾਸੋ ਆਪਰੇਸ਼ਨ ਹੈਗਾ, ਇਹ ਕੌਨਫੀਡੈਂਸ ਬਿਲਡਿੰਗ ਮੈਜ਼ਰ ਹੈਗਾ। ਇਹਦੇ ਤੁਹਾਡੇ ਮਾਧਿਅਮ ਰਾਹੀਂ ਜਿਹੜੇ ਸ਼ਰਾਰਤੀ ਅਨਸਰ ਹੈ, ਮੈਂ ਉਹਨਾਂ ਨੂੰ ਇਹ ਵੀ ਕਹਿਣਾ ਚਾਹਾਂਗਾ ਕਿ ਜਿਹੜੀ ਪੰਜਾਬ ਪੁਲਿਸ ਹੈਗੀ ਹੈ ਤੇ ਸਾਡਾ ਪ੍ਰਸ਼ਾਸਨ ਹੈ, ਅਸੀਂ 24 ਘੰਟੇ ਤਾਇਨਾਤ ਹੈਗੇ ਹਾਂ ਤੇ ਜੇ ਕੋਈ ਵੀ ਕੋਈ ਸ਼ਰਾਰਤੀ ਕੰਮ ਕਰਦਾ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਕੰਮ ਕਰਨ ਦੀ ਕੋਸ਼ਿਸ਼ ਕਰਦਾ ਹੈ ਤੇ ਉਹਦੇ ਖਿਲਾਫ ਅਸੀਂ ਪੂਰੀ ਸਖਤੀ ਕਰਾਂਗੇ।
और भी फोर्स ਆਣੀ ਹੈ ਸਰ ਹਲੇ?
ਹਾਂਜੀ ਹਾਂ, ਬਿਲਕੁਲ। ਜਿਹੜਾ ਇਹ ਹਜੇ ਫੋਰਸ ਆਈ ਹੈ, ਇਸ ਤੋਂ ਬਾਅਦ ਜਿਵੇਂ ਜਿਵੇਂ ਇਲੈਕਸ਼ਨ ਨੇੜੇ ਆਉਣਗੇ, ਹੋਰ ਵੀ ਫੋਰਸ ਆਏਗੀ ਤੇ ਅਸੀਂ ਹੋਰ ਵੀ ਨਾਕਾਬੰਦੀ ਜਿਹੜੀ ਉਹ ਵਧਾ ਦਾਂਗੇ।
ਪਿੰਡਾਂ 'ਚ ਚੱਲੂਗਾ ਸਰ ਇਸ ਤਰ੍ਹਾਂ ਫਲੈਗ ਮਾਰਚ?
ਹਾਂਜੀ।
ਪਿੰਡਾਂ 'ਚ?
ਹਾਂਜੀ ਹਾਂ, ਜਿਹੜਾ ਅਸੀਂ ਪਹਿਲਾਂ ਪੈਦਲ ਮਾਰਚ ਕੱਢਾਂਗੇ ਸ਼ਹਿਰ ਦੇ ਵਿੱਚ, ਉਸ ਤੋਂ ਬਾਅਦ ਜਿਹੜਾ ਗੱਡੀਆਂ ਦੇ ਵਿੱਚ ਸਾਡਾ ਪਿੰਡਾਂ ਦੇ ਵਿੱਚ ਵੀ ਫਲੈਗ ਮਾਰਚ ਚੱਲੇਗਾ।
ਸਰ, ਆਮ ਲੋਕਾਂ ਨਾਲ ਵੀ ਰਾਬਤਾ ਬਣਾਇਆ ਜਾਵੇਗਾ? ਕੋਈ ਗੱਲਬਾਤ ਬਾਤਚੀਤ ਹੋਵੇਗੀ ਆਮ ਲੋਕਾਂ ਨਾਲ ਵੀ?
ਬਿਲਕੁਲ ਜੀ, ਬਿਲਕੁਲ। ਅਸੀਂ ਟਾਈਮ ਟੂ ਟਾਈਮ ਜਿਹੜਾ ਹੈਗਾ ਅਸੀਂ ਲੋਕਾਂ ਦੀ ਸਲਾਹ ਵੀ ਲੈਂਦੇ ਹੈਗੇ ਹਾਂ। ਜਿਵੇਂ ਕਿ ਅਸੀਂ ਇੱਕ ਨੰਬਰ ਵੀ ਜਾਰੀ ਕੀਤਾ ਤੇ ਸੋਸ਼ਲ ਮੀਡੀਆ ਦੇ ਉੱਤੇ ਵੀ ਜੇ ਕਿਸੇ ਨੂੰ ਵੀ ਕੋਈ ਕਿਸੇ ਤਰ੍ਹਾਂ ਦੀ ਆਪੱਤੀ ਹੈਗੀ ਹੈ, ਕੋਈ ਸਾਨੂੰ ਸਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦਾ ਤਾਂ ਸਾਡੇ ਤੱਕ ਪਹੁੰਚਾ ਸਕਦਾ ਹੈ।
ਜੇ ਪਬਲਿਕ ਪਲੇਸ, ਬੱਸ ਅੱਡਾ ਹੋ ਗਿਆ, ਰੇਲਵੇ ਸਟੇਸ਼ਨ, ਕੋਈ ਜਾਂਚ ਚੈਕਿੰਗ ਹੋ ਰਹੀ ਹੈ ਸਰ ਇਸ ਤਰ੍ਹਾਂ?
ਬਿਲਕੁਲ ਜੀ, ਬਿਲਕੁਲ। ਸਾਡਾ ਜਿਵੇਂ ਮੈਂ ਤੁਹਾਨੂੰ ਅੱਜ ਵੀ ਦੱਸਿਆ, ਅੱਜ ਵੀ ਸਾਡਾ ਕਾਸ ਆਪਰੇਸ਼ਨ ਹੈਗਾ ਜਿਹਦੇ 'ਚ ਅਸੀਂ 12 ਜਗ੍ਹਾ ਤੇ ਨਾਕਾਬੰਦੀ ਕੀਤੀ ਹੈ ਤੇ ਪਹਿਲਾਂ ਵੀ ਜਿਹੜਾ ਅਸੀਂ ਰੇਲਵੇ ਸਟੇਸ਼ਨ ਦੀ ਤੇ ਬੱਸ ਸਟੈਂਡ ਦੀ, ਇਹਨਾਂ ਦੀ ਵੀ ਜਿਹੜੀ ਚੈਕਿੰਗ ਟਾਈਮ ਟੂ ਟਾਈਮ ਕਰਵਾਉਂਦੇ ਰਹੇ।
NAWANSHAHR ਦੇ ਐਸਐਸਪੀ ਸਾਹਿਬਾਨ ਡਾਕਟਰ ਮਹਿਤਾਬ ਸਿੰਘ ਜੀ ਦੀ ਅਗਵਾਈ ਦੇ ਹੇਠ ਵੱਡੇ ਪ੍ਰਬੰਧਾਂ ਦੇ ਰਾਹੀਂ NAWANSHAHR ਦੇ ਵਿੱਚ ਫਲੈਗ ਮਾਰਚ ਕੀਤਾ ਜਾ ਰਿਹਾ। ਜੇ ਗੱਲ ਕਰੀਏ ਵੋਟਾਂ ਦੀ, ਵੋਟਾਂ ਨੂੰ ਮੁੱਖ ਰੱਖਦਿਆਂ ਹੋਇਆਂ NAWANSHAHR ਦੇ ਡੀਸੀ ਸਾਹਿਬਾਨ, ਐਸਐਸਪੀ ਸਾਹਿਬਾਨ, ਏਡੀਸੀ ਸਾਹਿਬਾਨ, ਐਸਐਚਓ ਸਾਹਿਬਾਨ, ਸਾਰੇ ਹੀ ਅਫਸਰ ਸਾਹਿਬਾਨ ਵਿਸ਼ੇਸ਼ ਤੌਰ ਤੇ NAWANSHAHR ਦੇ ਐਸਐਸਪੀ ਸਾਹਿਬਾਨ, ਡੀਸੀ ਸਾਹਿਬਾਨ, ਪੂਰੀ ਪੁਲਿਸ ਪਾਰਟੀ, ਪੂਰੀ ਟੀਮ ਦੇ ਨਾਲ NAWANSHAHR ਦੇ ਵਿੱਚ ਫਲੈਗ ਮਾਰਚ ਕੀਤਾ ਜਾ ਰਿਹਾ।
ਨਵਾਂ ਜੀ, ਡੀਐਸਪੀ ਸਹਿਬਾਨ ਮਾਧਵੀ ਸ਼ਰਮਾ ਜੀ, ਸੁਰਿੰਦਰ ਐਸਪੀ ਇਕਬਾਲ ਸਿੰਘ ਜੀ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਜੀ। ਐਸਐਚਓ ਦੀ ਗੱਲ ਕਰਾਂਗੇ, ਐਸਐਚਓ ਰਾਜ ਪਲਵਿੰਦਰ ਕੌਰ ਜੀ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। NAWANSHAHR ਦੇ ਵਿੱਚ ਇਲੈਕਸ਼ਨ ਨੂੰ ਮੁੱਖ ਰੱਖਦਿਆਂ ਹੋਇਆਂ ਫਲੈਗ ਮਾਰਚ ਕੀਤਾ ਜਾ ਰਿਹਾ। ਵਿਸ਼ੇਸ਼ ਤੌਰ ਤੇ ਗੱਡੀਆਂ ਜਿਹੜੀਆਂ ਹੈਗੀਆਂ ਪੰਜਾਬ ਪੁਲਿਸ ਦੀਆਂ ਪਹੁੰਚ ਗਈਆਂ ਹਨ। NAWANSHAHR ਦੇ ਵਿੱਚ ਫਲੈਗ ਮਾਰਚ ਇਲੈਕਸ਼ਨ ਨੂੰ ਮੁੱਖ ਰੱਖਦਿਆਂ ਹੋਇਆਂ ਕੀਤਾ ਜਾ ਰਿਹਾ। ਐਸਐਸਪੀ ਸਾਹਿਬਾਨ ਡਾਕਟਰ ਮਹਿਤਾਬ ਸਿੰਘ ਜੀ ਦੀ ਅਗਵਾਈ ਦੇ ਵਿੱਚ ਵੱਡਾ ਫਲੈਗ ਮਾਰਚ। NAWANSHAHR ਦੇ ਡੀਸੀ ਸਾਹਿਬਾਨ, ਏਡੀਸੀ ਸਾਹਿਬਾਨ, ਡੀਐਸਪੀ ਮਾਧਵੀ ਸ਼ਰਮਾ ਜੀ, ਡੀਐਸਪੀ ਸੁਰਿੰਦਰ ਚਾਂਦ ਜੀ, ਡੀਐਸਪੀ ਸਹਿਵਾਗ ਸਿੰਘ ਜੀ, ਐਸਪੀ ਇਕਬਾਲ ਸਿੰਘ ਜੀ, ਐਸਐਚਓ ਰਾਜ ਪਲਵਿੰਦਰ ਕੌਰ ਜੀ। ਵੱਡਾ ਫਲੈਗ ਮਾਰਚ ਵੋਟਾਂ ਨੂੰ ਮੁੱਖ ਰੱਖਦਿਆਂ ਹੋਇਆਂ, ਇਲੈਕਸ਼ਨ ਨੂੰ ਮੁੱਖ ਰੱਖਦਿਆਂ ਹੋਇਆਂ ਕੀਤਾ ਜਾ ਰਿਹਾ। NAWANSHAHR ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਫਲੈਗ ਮਾਰਚ ਕੀਤਾ ਜਾ ਰਿਹਾ। DESH SEWAK ਸਰੋਤਿਆਂ ਨੂੰ ਬਹੁਤ ਬਹੁਤ ਮਿਹਰਬਾਨੀ। ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ, ਚੈਨਲ ਨੂੰ ਕਰੋ ਸਬਸਕ੍ਰਾਈਬ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।